ਜੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਵਿੱਚ। ਤੇ ਲਓ ਜੀ, ਅੱਜ ਆਪਾਂ ਜਾ ਰਹੇ ਹਾਂ ਸੂਰਤ ਸ਼ਹਿਰ ਹੈ, ਸੂਰਤ ਜਾ ਰਹੇ ਹਾਂ ਆਪਾਂ। ਤੇ ਇਸ ਟਾਈਮ ਆਪਾਂ ਖੜੇ ਹਾਂ ਲੁਧਿਆਣੇ ਦੇ ਰੇਲਵੇ ਸਟੇਸ਼ਨ ਤੇ। ਰੇਲਵੇ ਸਟੇਸ਼ਨ ਤੇ ਵੀ ਵੈਸੇ ਖੱਜਲ ਖੁਆਰ ਜਿਹਾ ਹੋ ਗਏ, ਵੈਸੇ ਬਾਹਲਾ ਤਾਂ ਨਹੀਂ ਹੋਏ, ਖੱਜਲ ਖੁਆਰ ਹੋ ਕੇ ਪਹੁੰਚੇ ਹਾਂ। ਆਪਾਂ ਨੂੰ ਬੱਸਾਂ ਬੁੱਸਾਂ ਦਾ ਤਾਂ ਉਹ ਸੀ ਹੈ ਨਾ ਵੀਰੇ, ਐਤਵਾਰ ਕਰਕੇ ਚੱਕਰ ਪੈ ਗਿਆ, ਐਤਵਾਰ ਕਰਕੇ ਥੋੜਾ ਬੱਸ ਦਾ ਚੱਕਰ ਪੈ ਗਿਆ। ਤੇ ਸੂਰਤ ਜਾਣਾ ਅਸੀਂ, ਤੁਸੀਂ ਦੇਖੋ ਵੀ ਦੋ ਘੰਟੇ 'ਚ ਅਸੀਂ ਸੂਰਤ ਤੋਂ ਵਾਪਸੀ ਕਰ ਲੈਣੀ ਆ। ਇਹੋ ਜਿਹੇ ਬੰਦੇ ਤੁਸੀਂ ਦੇਖੋ, ਲਗਭਗ ਆਪਾਂ ਉਹੀ ਚਾਰ ਪੰਜ ਵਜੇ ਪਹੁੰਚਣਾ, ਉਦਣੇ ਸੇਮ ਡੇ ਸਾਡੀ ਵਾਪਸੀ ਹੈ।
ਪਹੁੰਚ ਜਾਣਾ ਆਪਾਂ ਨੇ
ਸੋਮਵਾਰ ਨੂੰ, ਅੱਜ ਐਤਵਾਰ ਆ, ਐਤਵਾਰ ਨੂੰ ਸਾਡੀ ਉਰੇ ਲੱਗੀ ਟ੍ਰੇਨ ਜਿਹੜੀ ਅੱਠ ਦਸ ਤੇ ਆਉਣੀ ਆ।
ਹਾਂ, ਪਹਿਲਾਂ ਸੱਚਖੰਡ ਆ ਰਹੀ ਹੈ ਹਜ਼ੂਰ ਸਾਹਿਬ ਵਾਲੀ।
ਪਹਿਲਾਂ ਆਹ ਪਲੇਟਫਾਰਮ ਤੇ ਆਉਣੀ ਆ ਸਾਡੀ ਟ੍ਰੇਨ, ਇੱਥੇ ਆ ਰਹੀ ਆ ਪਹਿਲਾਂ ਹਜੂਰ ਸਾਹਿਬ ਵਾਲੀ ਟ੍ਰੇਨ, ਉਹ ਤੋਂ ਬਾਅਦ ਆਉਣੀ ਆ ਸੂਰਤ ਵਾਲੀ। ਆਹ ਲੁਧਿਆਣੇ ਦਾ ਰੇਲਵੇ ਸਟੇਸ਼ਨ, ਇਕੱਠ ਬਹੁਤ ਆ। ਤੇ ਚਲੋ ਮਿਲਦੇ ਆ ਤੁਹਾਨੂੰ ਹੁਣ ਜਾ ਕੇ ਸੂਰਤ ਫਿਰ, ਨਾ ਸੂਰਤ ਨਹੀਂ, ਰਾਹ 'ਚ ਮਿਲਦੇ ਆ, ਦਿਖਾਉਂਦੇ ਆ ਤੁਹਾਨੂੰ ਕਿਹੜੀ ਟਿਕਟ ਕਰਾਈ ਆ, ਕਿਵੇਂ ਦੀ ਫੈਸਿਲਿਟੀ ਆ। ਲਓ ਜੀ, ਆ ਆ ਗਈ ਸੱਚਖੰਡ ਐਕਸਪ੍ਰੈਸ, ਹਜੂਰ ਸਾਹਿਬ ਨੂੰ ਜਾਣੇ ਵਾਲੀ ਟ੍ਰੇਨ, ਇਹ ਤੋਂ ਬਾਅਦ ਆਉਣੀ ਆ ਆਪਣੇ ਵਾਲੀ। ਸੱਚਖੰਡ
ਹਜ਼ੂਰ ਸਾਹਿਬ ਨੰਦੇੜ, ਅੰਮ੍ਰਿਤਸਰ ਤੋਂ ਚੱਲੀ ਆ।
ਸੱਚਖੰਡ ਐਕਸਪ੍ਰੈਸ। ਲੈ ਭਾਈ, ਆ ਆ ਗਈ ਆਪਣੀ ਟ੍ਰੇਨ ਜਿਹੜੀ ਆਪਾਂ ਚੜ੍ਹਨਾ। ਆਪਣਾ ਡੱਬਾ ਪੂਰੀ ਜਾ ਕੇ ਰੁਕਣਾ, ਬੀ ਫੋਰ ਡੱਬਾ,
ਬਾਰਾਂ ਚਾਰ ਚੁਰਾਸੀ
ਬਾਰਾਂ ਚਾਰ ਚੁਰਾਸੀ ਟ੍ਰੇਨ ਨੰਬਰ ਆ।
ਟ੍ਰੇਨ ਆ ਪਹੁੰਚ ਚੁੱਕੀ ਆ।
ਲੁਧਿਆਣਾ ਜੰਕਸ਼ਨ ਤੇ ਪਹੁੰਚ ਚੁੱਕੀ ਹੈ ਜੀ ਟ੍ਰੇਨ। ਤੇ ਦਿਖਾਉਂਦੇ ਆ ਤੁਹਾਨੂੰ ਫਿਰ ਵਿੱਚ ਬਹਿ ਕੇ ਕਿਹੜੀ ਆਪਾਂ ਕਰਾਈ ਆ ਟਿਕਟ ਤੇ ਕਿਵੇਂ ਦੀ ਮਿਲਦੀ ਆ ਫੈਸਿਲਿਟੀ। ਤੇ ਮਿਲਦੇ ਆ ਹੁਣ ਤੁਹਾਨੂੰ ਟ੍ਰੇਨ ਦੇ ਵਿੱਚ। ਲਓ ਜੀ, ਟ੍ਰੇਨ ਆਪਣੀ ਆ ਗਈ, ਬਹਿ ਗਏ ਆਪਾਂ ਵਿੱਚ। ਆਪਣੀ ਕਿਹੜੀ ਆ ਇਹ ਟਿਕਟ ਆਪਣੀ?
ਇਹ ਸਲੀਪਰ ਦੀ ਥ੍ਰੀ ਟਾਇਰ ਦੀ।
ਥ੍ਰੀ ਟਾਇਰ, ਥ੍ਰੀ ਟਾਇਰ ਏਸੀ ਵਾਲੀ ਟਿਕਟ ਆਪਣੀ।
ਹਾਂ, ਏਸੀ ਵਾਲੀ, ਏਸੀ ਵਾਲੀ। ਚਲੋ ਬਹਿ ਗਏ ਟ੍ਰੇਨ 'ਚ ਅਸੀਂ।
ਆਹ ਸੀਟਾਂ ਆਪਾਂ ਨੂੰ ਮਿਲੀਆਂ ਨੇ ਤੇ ਫੈਸਿਲਿਟੀ ਆ ਤੁਹਾਨੂੰ ਹਲੇ ਸਫ਼ਰ ਬਹੁਤ ਆ, ਰਾਹ 'ਚ ਦਿਖਾਉਂਦੇ ਆ ਵੀ ਕੀ ਕੀ ਇਹ 'ਚ ਮਿਲਦੀਆਂ ਨੇ।
ਹਾਂ, ਲੇਟ ਹੋ ਜਾਣਾ।
ਇੱਕ ਸੀਟ ਆਪਣੀ ਆ
ਚੱਲ।
ਇੱਧਰ ਬਾਈ ਹੋਣੀ ਤੇ ਆ ਬਾਹਰਲਾ ਵਿਊ।
ਹਾਂ ਜੀ, ਫੋਨ ਕਰਦੀ ਮੈਂ ਕਿਹਾ।
ਟਿਕਟ ਸਾਢੇ ਅੱਠ ਆਈ ਆ ਟ੍ਰੇਨ ਨਾ, ਦੇਖਦੇ ਆ ਕਿੰਨੇ ਵਜੇ ਲਾਉਂਦੀ ਆ।
ਹਾਂ,
ਤੇ ਇੱਕ ਆਪਣੀ ਆ ਸੀਟ ਉੱਤੇ ਉੱਤੇ ਆਪਾਂ ਫਿਲਹਾਲ ਰੱਖ ਲਏ ਬੈਗ। ਘੈਂਟ ਵਿਊ, ਬਾਹਰ ਮੌਸਮ ਵੀ ਵਧੀਆ।
ਚਲੋ ਵੀ ਬਹਿ ਗਏ ਟ੍ਰੇਨ 'ਚ,
ਤੇ ਚਲੋ ਫੈਸਿਲਿਟੀ ਆ ਤੁਹਾਨੂੰ ਦਿਖਾਉਂਦੇ ਆ ਇਹ 'ਚ ਆਪਾਂ ਹੁਣ ਰਾਹ 'ਚ ਜਾਂਦੇ ਜਾਂਦੇ ਬਹੁਤ ਲੰਬਾ ਸਫ਼ਰ ਆ, ਵੀ ਕੀ ਕੀ ਫੈਸਿਲਿਟੀ ਆਪਾਂ ਨੂੰ ਇਹ 'ਚ ਮਿਲਦੀਆਂ ਨੇ।
ਉੱਠੀ ਰਹਿ ਜਾ ਸਾਹਮਣੇ ਤੋੜ ਬੋਲੋ ਡੱਕਾ ਮਾੜਾ ਮੋਟਾ ਦੀ ਡੱਕੀ ਮੁੜਨਾ ਅਸੀਂ ਸੂਰਤ ਨੂੰ ਚੱਲੇ ਆ ਕਰਕੇ ਸਾਜਰੇ ਉੱਠ ਕੇ।
ਮਿਲਦੇ ਹਾਂ ਹੁਣ ਤੁਹਾਨੂੰ ਰਾਹ 'ਚ। ਤੇ ਲਓ ਜੀ, ਟ੍ਰੇਨ ਦੇ ਵਿੱਚ ਆਪਾਂ ਬਹਿ ਗਏ, ਸੀਟ ਆਪਾਂ ਨੂੰ ਮਿਲ ਗਈ ਇਕਹੱਤਰ ਬਹੱਤਰ ਨੰਬਰ ਆਪਣੀ ਸੀਟ ਆ, ਬੀ ਫੋਰ ਡੱਬੇ 'ਚ ਨਾ। ਤੇ ਫਿਲਹਾਲ ਬਹੁਤ ਵਧੀਆ, ਸਫਾਈ ਵੀ ਬਹੁਤ ਆ, ਕੀ ਫੈਸਿਲਿਟੀਆਂ ਮਿਲਦੀਆਂ ਨੇ ਉਹ ਤੁਹਾਨੂੰ ਉਹਦੇ ਸਫ਼ਰ ਬਹੁਤ ਆ ਰਾਹ 'ਚ ਦੱਸਦੇ ਆ ਸਾਰੀਆਂ। ਤੇ ਇੱਧਰ ਪਹਿਲਾਂ ਵਿਊ ਚੈੱਕ ਕਰੋ, ਸਾਨੂੰ ਸੀਟ ਮਿਲੀ ਆ ਵਿੰਡੋ ਵਾਲੀ। ਲੁਧਿਆਣੇ ਤੋਂ ਤੁਰ ਪਈ ਢੰਡਾਰੀ ਲੰਘ ਗਈ ਟ੍ਰੇਨ। ਤੇ ਕਿਵੇਂ ਆ ਵੀਰੇ ਕੰਮ?
ਓਕੇ ਆ ਐਨ
ਓਕੇ ਆ ਨਾ? ਪੂਰੀ ਘੈਂਟ ਸੀਟਾਂ ਵੀ ਸਾਨੂੰ ਘੈਂਟ ਨੇ।
ਹੈਗੀ ਵੀ ਸੁਪਰ ਫਾਸਟ ਨਾ, ਸਭ ਤੋਂ ਵੱਡੀ ਗੱਲ ਜਿਹੜੀ ਇਹਨੇ ਅੰਬਾਲੇ ਖੜਨਾ ਜਾ ਕੇ ਹੁਣ ਦੇਖ ਲਾ।
ਇੱਧਰ ਹੋਰ ਵੀ ਆ। ਹਾਂ, ਸਿੱਧੀ ਹੁਣ ਜਾ ਕੇ ਇਹਨੇ ਅੰਬਾਲੇ ਖੜਨਾ ਜੀ।
ਮੰਨ ਲਾ ਆਪਾਂ ਨੂੰ ਦੁਪਹਿਰ ਤੋਂ ਇੱਕ ਵਜੇ ਨੂੰ ਆਪਾਂ ਦਿੱਲੀ ਲੰਘ ਜਾਣਾ।
ਹਾਂ, ਤੇ ਮਤਲਬ ਗੱਲ ਇੱਕਣਾ ਵੀ ਜੇ ਸਿੰਪਲ ਸ਼ਬਦਾਂ 'ਚ ਕਹੀਏ, ਜਿਵੇਂ ਆਪਾਂ ਕਮਰੇ 'ਚ ਬੈਠੇ ਹਾਂ ਘਰੇ, ਉੱਕਣੇ ਬੈਠ ਰਹੇ ਹਾਂ।
ਬਹੁਤ ਫਾਸਟ। ਹਾਂ, ਉਹ ਚੀਜ਼ ਆ, ਸਹੀ ਗੱਲ।
ਜਿਵੇਂ ਮੰਨ ਲਓ ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਇੱਦਾਂ ਕੰਮ ਆ ਵੀ ਜਿਵੇਂ ਘਰੇ ਕਮਰੇ 'ਚ ਬੈਠੇ ਹੁੰਦੇ ਆ। ਤੇ ਕੀ ਫੈਸਿਲਿਟੀ ਆ ਇਹ 'ਚ ਹੋਰ ਮਿਲਦੀਆਂ ਨੇ, ਉਹ ਤੁਹਾਨੂੰ ਰਸਤੇ 'ਚ ਦਿਖਾਉਂਦੇ ਆ। ਵੀਡੀਓ ਨਾਲ ਬਣੇ ਰਹੋ, ਮਿਲਦੇ ਆ ਹੁਣ ਤੁਹਾਨੂੰ ਰਾਹ 'ਚ ਜਾ ਕੇ। ਲਓ ਜੀ, ਟਾਈਮ ਹੋ ਗਿਆ ਨੌ ਵੱਜ ਗਏ, ਨੌ ਤੋਂ ਉੱਤੇ ਦਾ ਟਾਈਮ ਹੋ ਗਿਆ, ਲਗਭਗ ਨੌ ਪੰਜ ਸੱਤ ਦਾ। ਤੇ ਖੰਨਾ ਲੰਘ ਗਈ ਟ੍ਰੇਨ ਆਪਣੀ, ਖੰਨੇ ਵੀ ਰੁਕਣੀ ਨਹੀਂ, ਇਹ ਸੁਪਰ ਫਾਸਟ ਆ, ਇਹ ਸਿੱਧੀ ਜਾ ਕੇ ਹੁਣ ਰੁਕਣੀ ਆ ਅੰਬਾਲੇ।
ਉਹ ਤੋਂ ਬਾਅਦ ਦਿੱਲੀ।
ਤੇ ਸਫਾਈ ਬਹੁਤ ਆ ਜਿੱਥੇ ਅਸੀਂ ਬੈਠੇ ਆ, ਸਫ਼ਰ ਵੀ ਬਹੁਤ ਆਰਾਮਦਾਇਕ ਆ। ਤੇ ਜਿੰਨਾ ਕੁ ਪ੍ਰਾਈਸ ਆ, ਬਹੁਤ ਆਰਾਮਦਾਇਕ ਸਫ਼ਰ ਆ, ਸਫਾਈ ਵੀ ਬਹੁਤ ਆ। ਇਕਹੱਤਰ ਬਹੱਤਰ ਨੰਬਰ ਆਪਣੀ ਸੀਟ ਆ। ਤੇ ਫੈਸਿਲਿਟੀਆਂ ਕੀ ਕੀ ਮਿਲਦੀਆਂ ਨੇ ਹੌਲੀ ਹੌਲੀ ਤੁਹਾਨੂੰ ਸਾਰੀਆਂ ਦੱਸਾਂਗੇ। ਵੈਸੇ ਆ ਚਾਰਜ ਲਾਉਣ ਲਈ ਸ਼ੌਕਟ ਮਿਲ ਜਾਂਦੇ ਨੇ, ਲਾਈਟ ਮਿਲ ਜਾਂਦੀ ਆ, ਬੋਤਲ ਹੋਲਡਰ ਵਗੈਰਾ ਮਿਲ ਜਾਂਦੇ ਨੇ। ਤੇ ਇੱਧਰ ਸੀਟਾਂ ਵਾਲੇ ਖਾਲੀ ਨੇ, ਆਪਾਂ ਪੈ ਵੀ ਸਕਦੇ ਹਾਂ, ਆਪਣੀ ਇੱਕ ਸੀਟ ਉੱਤੇ ਆ। ਤੇ ਆਹ ਵਿਊ ਦੇਖੋ ਬਾਹਰਲਾ, ਸਫ਼ਰ ਆਰਾਮਦਾਇਕ ਚੱਲ ਰਿਹਾ। ਹਾਂ ਵੀਰੇ, ਕਿਵੇਂ ਆ ਕੰਮ?
ਐਨ ਓਕੇ। ਆਪਾਂ ਨੂੰ ਸੀਟ ਵੀ ਸਾਈਡ ਵਾਲੀ ਮਿਲ ਗਈ ਨਾ, ਲੋਅਰ ਤੇ ਉੱਪਰ ਦੋਨੋਂ ਸਾਈਡ
ਹੂੰ ਸੀਟ ਆਪਣੀ ਸਾਈਡ ਵਾਲੀ ਆ, ਬਹੁਤ ਆਰਾਮਦਾਇਕ ਆ। ਤੇ ਲਗਭਗ ਤਿੰਨ ਕੁ ਵਜੇ ਦਾ ਟਾਈਮ ਇਹ ਦੱਸ ਰਹੀ ਆ ਵੀ ਸੂਰਤ ਆਪਾਂ ਨੂੰ ਲਾ ਦੂ। ਤੇ ਦੇਖਦੇ ਆ ਬਾਕੀ ਕਿੰਨੇ ਵਜੇ ਪਹੁੰਚਦੇ ਆ, ਮਿਲਦੇ ਆ ਹੁਣ ਤੁਹਾਨੂੰ ਰਾਹ 'ਚ। ਲਓ ਜੀ, ਮੰਗਾ ਲਈ ਆਪਾਂ ਚਾਹ ਟ੍ਰੇਨ ਦੇ ਵਿੱਚ। ਟੇਸਟ ਤੁਹਾਨੂੰ ਪੀ ਕੇ ਦੱਸਦੇ ਆ। ਰਾਜਪੁਰੇ ਪਹੁੰਚਣ ਵਾਲੇ ਆ। ਦਸ ਰੁਪਏ ਦਾ ਆਪਾਂ ਨੂੰ ਮਿਲਿਆ ਇੱਕ ਕੱਪ।
ਦਾ।
ਤੇ ਘੈਂਟ ਆ, ਪੀ ਕੇ ਦੇਖਦੇ ਆ ਇਹ ਤੁਹਾਨੂੰ ਹੁਣ ਕਿਵੇਂ ਦੇਖਿਆ ਘੁੱਟ ਭਰ ਕੇ ਘੈਂਟ ਆ ਨਾ,
ਹਾਂ, ਗਰਮ ਆਈ ਮਾੜੀ ਜੀ।
ਪੀ ਕੇ ਦੱਸਦੇ ਆ ਬਾਈ ਹੁਣ ਤੁਹਾਨੂੰ ਰਾਹ 'ਚ। ਜੀ ਆਪਾਂ ਪਹੁੰਚ ਗਏ ਅੰਬਾਲੇ। ਅੰਬਾਲੇ ਹੁਣ ਦਸ ਕੁ ਮਿੰਟ ਟ੍ਰੇਨ ਰੁਕੂ, ਉਰੇ ਸਫਾਈ ਸਫੂਈ ਕਰਦੇ ਨੇ ਮਾੜੀ ਮੋਟੀ। ਤੇ ਇੱਥੋਂ ਹੋ ਗਈ ਟ੍ਰੇਨ ਫੁੱਲ। ਵੈਸੇ ਆਪਣੇ ਵਾਲਾ ਖਾਨਾ ਤਾਂ ਖਾਲੀ ਓ ਆ। ਆਪਾਂ ਥੋੜਾ ਜਿਹਾ ਬਾਹਰ ਆ ਕੇ ਹਵਾ ਲੈਣ, ਬਾਹਰ ਗਰਮੀ ਆ, ਅੰਦਰ ਵੈਸੇ ਠੰਡ ਆ ਟ੍ਰੇਨ ਦੇ। ਤੇ ਚੱਲਦੇ ਆ ਆਪਾਂ ਥੋੜਾ ਬਹੁਤਾ ਇੱਥੇ ਅੰਬਾਲੇ ਦੇ ਸਟੇਸ਼ਨ ਤੇ ਘੁੰਮ ਘੰਮ ਕੇ ਫਿਰ ਬਹਿੰਦੇ ਆ ਅੰਦਰ ਜਾ ਕੇ। ਹੁਣ ਇਹ ਜਾ ਕੇ ਦਿੱਲੀ ਰੁਕਣੀ ਆ, ਮਿਲਦੇ ਆ ਫਿਰ ਤੁਹਾਨੂੰ ਹੁਣ ਅੱਗੇ ਜਾ ਕੇ। ਉਹ ਭਾਈ ਹੁਣ ਆਪਾਂ ਖਾਣ ਲੱਗੇ ਆ ਰੋਟੀ। ਬਾਹਰ ਦਾ ਵਿਊ ਕਰੋ ਚੈੱਕ, ਘੈਂਟ ਵਿਊ ਆ। ਬਾਹਰ ਆ ਗਈ ਨੇਰੀ, ਹਨਾ, ਨੇਰੀ ਆ ਗਈ ਬਾਹਰ।
ਹੂੰ
ਅੰਬਾਲਾ ਲੰਘ ਗਏ ਆਪਾਂ। ਉਹ ਤੁਸੀਂ ਦੇਖ ਸਕਦੇ ਹੋ ਬਾਹਰ ਦਾ ਵਿਊ ਵਧੀਆ ਪੂਰਾ ਇੱਕ ਨੰਬਰ।
ਘੈਂਟ ਸ਼ੀਟ ਮਿਲੀ ਹੋਈ ਆਪਾਂ ਨੂੰ, ਰੋਟੀ ਖਾ ਰਹੇ ਹਾਂ ਤੇ ਮਿਲਦੇ ਹਾਂ ਫਿਰ ਹੁਣ। ਤੇ ਲੋ ਭਾਈ, ਆਪਾਂ ਪਹੁੰਚਣੇ ਵਾਲੇ ਆ ਕਰਨਾਲ।
ਕਰਨਾਲ
ਕਰਨਾਲ ਪਹੁੰਚਣੇ ਵਾਲੇ ਆ ਤੇ ਬਾਹਰਲਾ ਵਿਊ ਚੈੱਕ ਕਰਾਉਂਦੇ ਆ ਤੁਹਾਨੂੰ ਪਹਿਲਾਂ।
ਵਿਊ ਦਾ ਸਲੀਪਰ ਵਾਲਾ ਹੋ ਗਿਆ।
ਆਹ ਦੇਖੋ ਸਾਹਮਣੇ ਨਜ਼ਾਰਾ ਘੈਂਟ ਆ ਨਾ।
ਹਾਂ,
ਆਹ ਦਰਖਤ ਆ ਗਏ, ਰੁਕੋ ਇੱਕ ਮਿੰਟ,
ਉਹ ਦੇਖੋ ਉੱਧਰ ਬੱਦਲ ਕਿੰਨਾ।
ਕਰੋ ਚੈੱਕ।
ਹੂੰ ਆ ਝੰਡਾ ਕਿਹਦਾ ਕਿਹੜਾ ਆ ਗਿਆ?
ਇਹ ਇਹ ਸਵਿਟਜ਼ਰਲੈਂਡ ਵਾਂਗੂ ਹੋ ਗਿਆ, ਜਿਵੇਂ ਸਵਿਟਜ਼ਰਲੈਂਡ ਦੀ ਟ੍ਰੇਨ 'ਚ ਜਾਂਦੇ ਹੁੰਦੇ ਆ ਬੈਠੇ।
ਆਰਮੀ ਦਾ ਆ ਗਿਆ। ਹੂੰ
ਦੇਖੋ, ਕਰੋ ਚੈੱਕ ਵਿਊ।
ਸਹੀ ਗੱਲ,
ਜੰਨਤ, ਨਜ਼ਾਰੇ ਆਈ ਜਾਂਦੇ ਨੇ, ਨਜ਼ਾਰੇ ਜਾਈ ਜਾਂਦੇ ਨੇ।
ਸਹੀ ਗੱਲ।
ਟ੍ਰੇਨ ਦਾ ਸਫ਼ਰ ਭਾਈ ਬਹੁਤ ਆਰਾਮਦਾਇਕ ਚੱਲ ਰਿਹਾ ਹਲੇ ਤੇ ਫੈਸਿਲਿਟੀਆਂ ਵੀ,
ਸਫ਼ਰ ਹੈ ਵੀ ਵਧੀਆ, ਹੈ ਵੀ ਨਜ਼ਾਰੇ ਨਾਲ, ਬਾਕੀ ਹੈ ਵੀ ਐ ਆਰਾਮ ਨਾਲ,
ਹਾਂ, ਹੈ ਵੀ ਨਜ਼ਾਰੇਦਾਰ, ਹੈ ਵੀ ਆਰਾਮਦਾਇਕ ਤੇ ਸੀਟ ਵੀ ਸਾਡੀ, ਹਾਂ, ਸੀਟ ਵੀ ਸਾਨੂੰ ਵਧੀਆ ਮਿਲੀ ਹੋਈ ਆ।
ਕੋਈ ਟੈਨਸ਼ਨ ਵੀ ਨਹੀਂ ਹੈਗੀ। ਹਾਂ,
ਵਿਊ ਦੇਖੋ, ਉੱਤੇ ਆਹ ਪੈਣ ਲਈ ਵੀ ਸੀਟ ਹੈਗੀ ਤੇ ਇਹ 'ਚ ਫੈਸਿਲਿਟੀ ਆ ਸੀਟ 'ਚ। ਆਹ ਦੇਖੋ, ਸ਼ੌਕਟ ਮਿਲਿਆ, ਉਧਰ ਲਾਈਟ ਮਿਲੀ ਆ, ਨਾਲ ਬੋਟਲ ਹੋਲਡਰ ਵੀ ਮਿਲਿਆ।
ਲਾਈਟ ਚੱਲਦੀ ਆ ਯਾਰ,
ਆਓ ਦੇਖੋ, ਲਾਈਟ ਚੱਲਦੀ ਆ, ਪੜ੍ਹਨਾ ਪੜ੍ਹਨਾ ਜਿਹਨੇ।
ਜਿਹਨੇ ਪੜ੍ਹਨਾ ਲਾਈਟ ਲਾ ਸਕਦਾ।
ਆਹ ਸ਼ੀਟ ਦੂਏ ਲੋਟ ਵੀ ਹੋ ਜਾਂਦੀ ਆ। ਇਹ ਤੁਹਾਨੂੰ ਦਿੱਲੀ ਜਾ ਕੇ ਦਿਖਾਵਾਂਗੇ ਜਦ ਰੁਕਾਂਗੇ। ਤੇ ਆਹ ਭਾਈ ਵਿਊ ਚੈੱਕ ਕਰ ਲਓ ਫਿਲਹਾਲ ਤੁਸੀਂ, ਫਿਰ ਆਪਾਂ ਮਿਲਦੇ ਹਾਂ ਹੁਣ ਤੁਹਾਨੂੰ ਅੱਗੇ ਜਾ ਕੇ ਮਿਲਦੇ ਹਾਂ। ਤੇ ਲਓ ਜੀ, ਸਫ਼ਰ ਚੱਲ ਰਿਹਾ ਆਪਣਾ ਬਹੁਤ ਵਧੀਆ। ਆਪਾਂ ਤਾਂ ਹਰਿਆਣੇ ਤੋਂ ਸੌਂ ਗਏ ਤੀ, ਦਿੱਲੀ ਆਪਾਂ ਨੂੰ ਪਤਾ ਨਹੀਂ ਲੱਗਿਆ, ਸੁੱਤਿਆਂ ਦੀ ਲੰਘ ਗਈ। ਤੇ ਹੁਣ ਰਾਜਸਥਾਨ ਜਾ ਕੇ ਉੱਠਿਆ, ਰਾਜਸਥਾਨ ਚ ਆ ਕੇ ਉੱਠਿਆ। ਨੀਂਦ ਬਹੁਤ ਵਧੀਆ ਆਈ, ਸਫ਼ਰ ਵੀ ਬਹੁਤ ਆਰਾਮਦਾਇਕ ਚੱਲ ਰਿਹਾ। ਤੇ ਇੱਧਰ ਬਾਹਰ ਦਾ ਵਿਊ ਫੇਰ ਕਰ ਲਓ ਚੈੱਕ।
ਮਥੁਰਾ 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 ਜੰਕਸ਼ਨ ਆ ਗਿਆ ਆਪਾਂ,
ਮਥੁਰਾ ਜੰਕਸ਼ਨ
ਰਾਜਸਥਾਨ ਚ ਪੈਂਦਾ ਇਹ।
ਚੱਕੋ ਭਾਈ, ਰਾਜਸਥਾਨ ਰਾਜਸਥਾਨ ਪਹੁੰਚ ਗਏ ਆਪਾਂ। ਹੁਣ ਨੀਂਦ ਤਾਂ ਆਪਾਂ ਵਧੀਆ ਕੱਢ ਲਈ, ਹੁਣ ਚਾਹ ਪੀਂਦੇ ਆ, ਫੇਰ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ। ਰਾਜਸਥਾਨ 'ਚ ਖੂਹ ਦੇਖੋ, ਇੱਦਾਂ ਦੇ ਖੂਹ ਉੱਥੇ ਮੋਟਰਾਂ ਨਹੀਂ ਹੈਗੀਆਂ, ਇੱਦਾਂ ਦੇ ਖੂਹ ਨੇ। ਆਹ ਦੇਖੋ ਰਾਜਸਥਾਨ ਇਹ, ਆਹ ਦੇਖੋ ਜਿਵੇਂ ਖੂਹਾਂ 'ਚ ਦੂਏ ਲੋਟ ਮੋਟਰਾਂ ਪਾਈਆਂ ਹੋਈਆਂ ਨੇ।
ਗਾਂ
ਇਹ ਪਈ ਰਾਜਸਥਾਨ ਦੀ ਜ਼ਮੀਨ, ਇਹ ਦਰਖਤ,
ਏਕੜ ਦੇ ਕਿੰਨੀ ਆ।
ਕਿੱਕਰ ਬਹੁਤ ਆ ਰਾਜਸਥਾਨ 'ਚ।
ਹੂੰ ਉਹ ਆ ਗਿਆ।
ਤੇ ਅੱਗੇ ਅੱਗੇ ਜਾ ਕੇ ਉਹ ਦੇਖੋ, ਜਿਵੇਂ ਹੁਣ ਖੂਹ ਆਉਂਦਾ ਅੱਗੇ, ਦੇਖਿਓ ਇੱਦਾਂ ਦੇ ਖੂਹ ਨੇ ਇੱਥੇ। ਦੂਜੀਆਂ ਮੋਟਰਾਂ ਨਹੀਂ ਹੈਗੀਆਂ, ਉਵੇਂ ਪੈਪ ਪਾਏ ਹੋਏ ਨੇ ਖੂਹਾਂ 'ਚ, ਫਿਰ ਸਿੱਟ ਕੇ ਉੱਥੋਂ ਮੋਟਰ ਨਾਲ ਦੂਏ ਲੋਟ ਪਾਣੀ ਕੱਢਦੇ ਨੇ। ਆਹ ਉਹ ਦੇਖੋ, ਇੱਦਾਂ ਦੇ ਖੂਹਾਂ 'ਚੋਂ ਦੂਜੇ ਰੂਟ ਪਾਣੀ ਕੱਢਦੇ ਨੇ, ਇਹ ਮੋਟਰ ਪਾਈ ਹੋਈ ਆ। ਤੇ ਲਓ ਜੀ, ਟਾਈਮ ਹੋ ਗਿਆ ਛੇ ਦਾ, ਪਹੁੰਚ ਗਏ ਆਪਾਂ ਕੋਟਾ। ਕਰੋ ਚੈੱਕ ਵਿਊ, ਪਾਣੀਓ ਪਾਣੀ ਕਰਤਾ। ਇਹ ਆ ਬਾਈ ਚੰਬਲ, ਜਿਵੇਂ ਤੁਰੇ ਦੇ ਡਾਕੂ ਚੰਬਲ ਦਾ, ਉਹ ਵਾਲਾ ਚੰਬਲ ਆ ਇਹ। ਚੱਕੋ ਭਾਈ ਚੰਬਲ, ਇਹ ਚੰਬਲ। ਤੇ ਚਲੋ ਦੇਖਦੇ ਆ ਹੁਣ ਜਾ ਕੇ ਆਪਾਂ ਜੰਕਸ਼ਨ ਤੇ ਉਤਰਨਾ, ਉਤਰ ਕੇ ਕੋਈ ਸਮਾਨ ਲੈਂਦੇ ਆ, ਫਿਰ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਛੇ ਵੱਜ ਕੇ ਵੀਹ ਮਿੰਟ ਉੱਨੀ ਮਿੰਟ ਦੇ ਗੇਟ 'ਚ ਸਮਾਂ ਹੋ ਗਿਆ ਤੇ ਆਪਾਂ ਪਹੁੰਚ ਗਏ ਕੋਟਾ ਜੰਕਸ਼ਨ ਰਾਜਸਥਾਨ। ਹੁਣ ਇਹ ਤੋਂ ਗਾਹਾਂ ਦੇਖਦੇ ਆ ਕਿੱਥੇ ਖੜਦੀ ਆ। ਇੱਥੋਂ ਆਪਾਂ ਲਿਆ ਕੋਕ, ਆ ਖੜੀ ਆ ਆਪਣੀ ਗੱਡੀ। ਛੇ ਵੱਜ ਕੇ ਉੱਨੀ ਮਿੰਟ ਆ ਖੜੀ ਆ ਗੱਡੀ ਆਪਣੀ, ਇੱਧਰ ਨੂੰ ਵੀ ਜਾ ਰਹੀ ਆ। ਤੇ ਚਲੋ ਮਿਲਦੇ ਆ ਹੁਣ ਅੱਗੇ ਜਾ ਕੇ ਤੁਹਾਨੂੰ। ਤੇ ਇੱਥੇ ਆਪਣੀ ਸੀਟ ਆ, ਬਾਹਰੋਂ ਇੱਥੇ ਆਪਣੀ ਸੀਟ। ਤੇ ਚੱਲਦੇ ਆ ਹੁਣ ਆਪਾਂ ਫਿਰ ਅੰਦਰ। ਉਹ ਭਾਈ ਕੋਟੇ ਤੋਂ ਆਪਣੀ ਟ੍ਰੇਨ ਚੱਲ ਪਈ ਤੀ। ਤੇ ਆਹ ਦੇਖੋ ਹੁਣ ਪੱਥਰੇ ਪੱਥਰ ਰਾਜਸਥਾਨ 'ਚ, ਬਹੁਤ ਵੱਡੇ ਵੱਡੇ ਮੈਦਾਨ ਆ, ਜਿੰਨਾ ਵੀ ਥੱਲਿਓਂ ਨਿਕਲ ਰਿਹਾ, ਜਿਹੜਾ ਇਹਨਾਂ ਨੇ ਰੇਲਵੇ ਵਾਲਿਆਂ ਨੇ ਪੱਟਿਆ ਵੀ ਹੋਇਆ, ਪੱਥਰੇ ਨਿਕਲ ਰਿਹਾ। ਦੇਖੋ ਉਹ ਗਾਹਾਂ ਤੁਹਾਨੂੰ ਦਿਖਾਉਂਦੇ ਆ ਜਾ ਕੇ।
ਲਾਈਨ ਦੇ ਲਗਾ ਬਣਾਈ ਉਹ ਪੱਟ ਗਿਆ ਨਾ,
ਹੂੰ ਬਹੁਤ ਡੂੰਘਾ ਪੱਟਿਆ ਹੋਇਆ,
ਸਿੰਗਲ ਲਾਈਨ ਹੀ ਹੋਊ ਮੈਂ ਕਹਿੰਦਾ।
ਹੋ ਸਕਦਾ।
ਹਾਂ, ਡਬਲ
ਤੇ ਗਾਹਾਂ ਜਾ ਕੇ ਤੁਹਾਨੂੰ ਦਿਖਾਉਂਦੇ ਆ, ਮਾ ਹੋ ਸਕਦਾ ਸਿੰਗਲ ਹੋਵੇ ਡਬਲ।
ਡਬਲ ਆ ਬਾਈ ਕਹਿੰਦਾ।
ਤੇ ਦਿਖਾਉਂਦੇ ਆ ਗਾਹਾਂ ਜਾ ਕੇ ਤੁਹਾਨੂੰ, ਦੇਖਿਓ ਮੈਦਾਨ ਖਾਲੀ।
ਰੋਹੀਆਂ ਕਿੱਕਰੇ।
ਆਹ ਦੇਖੋ ਦੂਰ ਦੂਰ ਤੱਕ ਖਾਲੀ ਉਹ ਖਾਲੀ ਪਿਆ, ਕੋਈ ਨਹੀਂ ਦਿਖ ਰਿਹਾ ਕੁਛ ਵੀ। ਆ ਕੰਧ ਆ ਗਈ ਵਿੱਚ, ਦੂਰ ਦੂਰ ਤੱਕ ਖਾਲੀ ਪਿਆ। ਦੇਖੋ ਦੂਰ ਦੂਰ ਤੱਕ ਪੂਰਾ ਮੈਦਾਨ, ਕਿੱਕਰਾਂ ਹੀ ਕਿੱਕਰਾਂ ਖੜੀਆਂ ਨੇ ਤੇ ਖਾਲੀ ਪਿਆ ਉਹ ਤਾਂ, ਰੇਤਾ ਬੰਜਰ ਸਾਰਾ ਹੀ, ਥੱਲੇ ਪੱਥਰੇ ਪੱਥਰ, ਜਿੱਥੇ ਤੱਕ ਨਿਗਾਹ ਜਾਂਦੀ ਆ ਸਾਰਾ ਖਾਲੀ, ਕੁਛ ਨਹੀਂ ਹੈਗਾ। ਤੇ ਇੱਥੇ ਫੋਨ ਦਾ ਟਾਵਰ ਵੀ ਆ ਕੇ ਫੋਨ ਦੇ ਉੜ ਗਏ, ਨੈੱਟ ਵੀ ਬੰਦ, ਟਾਵਰ ਵੀ ਉੜ ਗਏ ਸਾਰੇ, ਨਾ ਕਾਲ ਲੱਗਣੀ ਆ ਕਿਸੇ ਨੂੰ, ਸਾਰਾ ਕੁਛ ਬੰਦ ਹੋ ਗਿਆ।
ਹੂੰ
ਨਾ ਇਹਦੇ ਆਲੇ ਦੁਆਲੇ ਕੋਈ ਨੇੜੇ ਸ਼ਹਿਰ ਆ, ਟਾਵਰ ਫਿਰ ਹੋਣਾ ਹੀ ਕਿੱਥੋਂ ਆ। ਸਾਰਾ ਜਿੱਥੇ ਤੱਕ ਨਿਗਾਹ ਜਾਂਦੀ ਆ ਇਹ ਬੰਜਰ ਖਾਲੀ ਪਿਆ। ਦੇਖੋ ਜੀ, ਲਗਭਗ ਸਾਨੂੰ ਵੀਹ ਮਿੰਟ ਹੋ ਗਏ ਟ੍ਰੇਨ ਨੂੰ ਇਹ ਏਰੀਏ 'ਚ ਆਏ ਨੂੰ, ਹਨਾ।
ਹਾਂ ਹਾਂ
ਤੇ ਵੀਹ ਮਿੰਟ ਹੋ ਗਏ ਟ੍ਰੇਨ ਨੂੰ ਇਹ ਏਰੀਆ 'ਚ ਆਏ ਨੂੰ, ਬਹੁਤ ਦੂਰ ਤੱਕ ਜਿੱਥੇ ਤੱਕ ਨਿਗਾਹ ਜਾਂਦੀ ਆ ਸਾਰਾ ਖਾਲੀ ਉਹ ਏਰੀਆ ਪਿਆ, ਕੁਛ ਨਹੀਂ ਦਿਖ ਰਿਹਾ ਉਰੇ, ਨਾ ਫੋਨ ਦੇ ਟਾਵਰ ਨੇ। ਵੀਹ ਪੱਚੀ ਮਿੰਟ ਟ੍ਰੇਨ ਨੂੰ ਇਹ ਏਰੀਏ 'ਚ ਵੜੀ ਹੋਈ ਨੂੰ ਹੋ ਗਏ ਤੇ ਦੇਖਦੇ ਹਾਂ ਅੱਗੇ ਜਾ ਕੇ ਕਿੱਥੇ ਟਾਵਰ ਆਉਂਦੇ ਨੇ। ਦੇਖੋ, ਜਿੱਥੇ ਤੱਕਰ ਵੀ ਨਿਗਾਹ ਜਾਂਦੀ ਆ, ਸਾਰਾ ਬੰਜਰ ਖਾਲੀ ਪਿਆ, ਪਥਰੀਲਾ ਏਰੀਆ, ਦਰਖਤ ਖੜੇ ਨੇ, ਕਿੱਕਰਾਂ ਹੀ ਨੇ ਹਨਾ,
ਆਹ ਹਾਂ, ਆਹ ਏਰੀਆ ਚ ਆਏ ਨੂੰ ਆਪਾਂ ਨੂੰ ਵੀਹ ਤੋਂ ਪੱਚੀ ਮਿੰਟ ਹੋ ਗਏ। ਤੇ ਇੱਥੇ ਤੁਹਾਨੂੰ ਆਹ ਸਾਰਾ ਐਵੇਂ ਦਿਖੂਗਾ, ਨਾ ਇੱਥੇ ਫੋਨ ਦੇ ਟਾਵਰ ਆ ਰਹੇ, ਨਾ ਨੈੱਟ ਚੱਲ ਰਿਹਾ।
ਕਿੱਕਰਾਂ ਹੀ ਖੜੀਆਂ ਨੇ। ਦੇਖੋ ਜੀ, ਫੋਨ ਦੇ ਟਾਵਰ ਵੀ ਨਹੀਂ ਹੈਗੇ।
ਤੇ ਐਵੇਂ ਛੋਟੇ ਛੋਟੇ ਪਲੇਟਫਾਰਮ ਆਉਂਦੇ ਆ ਬਸ, ਬਸ ਹੋਰ ਕੁਝ ਨਹੀਂ ਹੈਗਾ।
ਬਾਹਰ
ਆਹ ਤੁਹਾਨੂੰ ਉੱਧਰ ਮੰਨ ਲਾ ਬੰਜਰ ਜ਼ਮੀਨ, ਕਿੱਕਰਾਂ ਦੇਖਣ ਨੂੰ ਮਿਲ ਜਾਣਗੀਆਂ।
ਛੇਤੀ ਕੋਈ ਬੰਦਾ ਨਹੀਂ ਤਾਂ ਪਲੇਟਫਾਰਮ ਜ਼ਰੂਰ ਆਉਂਦੇ ਆ, ਪਰ ਬੰਦਾ ਨਹੀਂ ਕੋਈ ਦੇਖ ਰਿਹਾ ਛੇਤੀ ਉਹਨਾਂ ਤੇ।
ਹਾਂ, ਸਹੀ ਗੱਲ ਆ। ਬਾਕੀ ਪੱਥਰ ਦੀਆਂ ਇੱਥੇ ਉਹ ਚਨਾਈ ਕਰੀ ਹੈ ਨਾ, ਦੇਖ ਲਾ।
ਹੂੰ ਬਹੁਤ ਜਿੱਥੋਂ ਟ੍ਰੇਨ ਮਤਲਬ ਇਹ ਏਰੀਏ 'ਚ ਵੜੀ ਆ, ਉੱਥੋਂ ਹੀ ਪੱਥਰ ਦੀ ਚਣਾਈ ਹੋਈ ਹੋਈ ਆ।
ਹਾਂ
ਆਹ ਜਿਹੜੀ ਤੁਸੀਂ ਸੀਮੈਂਟ ਵਾਲੀ ਕੰਧ ਦੇਖ ਰਹੇ ਹੋ, ਇਹਦੇ ਪਿਛਲੀ ਸਾਈਡ
ਹਾਂ, ਇਹ ਵੀ ਪੇਲੇ ਪੱਥਰ ਦੀ ਚਣਾਈ ਹੋਈ ਹੋਈ ਆ।
ਉਹ ਦੇਖੋ, ਤੁਹਾਨੂੰ ਦੀਦੀ ਵੀ ਹੋਣੀ ਆ।
ਆਹ ਰੇਲ ਮਿਲੀ ਆ ਨੂੰ ਰਾਹ 'ਚ
ਇਹ ਭਾਈ ਉੱਧਰ ਟ੍ਰੇਨ, ਹਾਂ ਇਹ ਖੜੀ ਆ।
ਖੜੀ ਹੈ ਵੀ ਹੈ ਨਾ। ਸਾਡੇ ਵਾਲੀ ਜਾ ਰਹੀ ਨਾ ਫੁੱਲ ਤੇ, ਉਹਦਾ ਖੜੀ ਆ।
ਹੂੰ ਆਹ ਦੇਖੋ, ਪੱਥਰ ਦੀ ਚਣਾਈ ਹੋਈ ਹੋਈ ਆ, ਉਹ ਸਾਰੀ ਉਧਰ ਨੂੰ ਗਈ ਹੋਈ ਹੁਣ ਇੱਕ।
ਆਹ ਅੱਗੇ ਪੁਲ ਆ ਗਿਆ, ਉਰੇ ਆ ਕੇ ਪੁਲ ਆਇਆ, ਉਰੇ ਆ ਗਿਆ ਰੋਡ ਆ ਗਿਆ, ਸੌਰੀ।
ਤੇ ਲਓ ਹੁਣ ਰੋਡ ਆਇਆ ਇਹ ਲਗਭਗ ਅੱਧੇ ਘੰਟੇ ਬਾਅਦ,
ਹਾਂ, ਅੱਧੇ ਘੰਟੇ ਬਾਅਦ ਰੋਡ ਆ ਗਿਆ।
ਇਹ ਮੇਨ ਹਾਈਵੇ ਆਇਆ ਹੁਣ।
ਹੂੰ ਫੇਰ ਇਹ ਦੁਕਾਨ ਮਿਲਾ, ਫੇਰ ਉਦਾਂ ਹੀ ਆ।
ਇਹ ਆ ਲੰਘੇ ਵੀ ਇਹ ਤੋਂ ਇਹ ਚੋਂ ਬਾਅਦ ਚ ਦੇਖਦੇ ਆ, ਇਹ ਤੋਂ ਬਾਅਦ ਫੇਰ ਰੋਕਣੇ ਆ।
ਦੇਖਦੇ ਆ ਫੇਰ। ਉਹ ਦੇ ਪੱਥਰ ਦੀ ਚੜਾਈ ਤੁਹਾਨੂੰ ਮੈਂ ਦਿਖਾਉਣਾ। ਆਹ ਦੇਖੋ, ਆਹ ਸਾਹਮਣੇ ਟ੍ਰੇਨ ਤੇਜ਼ ਆ ਥੋੜੀ, ਦੇਖਦਾ ਨਹੀਂ ਇੱਥੋਂ ਦੇਖੋ।
ਆਹ ਦੇਖੋ ਪੱਥਰ ਦੀ ਚਣਾਈ ਹੋਈ ਹੋਈ,
ਲਓ ਦੇਖੋ ਕਿਹੜੇ ਹਿਸਾਬ ਨਾਲ ਚਣਿਆ ਹੋਊ ਨਾ ਪੱਥਰ।
ਸਾਰਾ ਖਾਲੀ। ਤੇ ਅੱਗੇ ਦੇਖਦੇ ਆ ਕਿੰਨਾ ਕੁ ਟਾਈਮ ਇਹ ਰਹਿੰਦਾ, ਨਾ ਫੋਨ ਦੇ ਟਾਵਰ ਆ ਰਹੇ ਨੇ।
ਤੇ ਇੱਥੇ ਨਾ ਨੈਟਵਰਕ ਆ, ਨਾ ਗੱਲ ਹੋ ਰਹੀ ਹੈ ਫੋਨ ਤੇ, ਨਾ ਉਹ ਆ ਰਹੀ ਆਪਣਾ ਨੈਟ ਚੱਲ ਰਿਹਾ, ਨਾ ਗੱਲ ਹੋ ਰਹੀ ਆ ਨਾ।
ਆਹ ਦੇਖੋ ਪੱਥਰ ਦੀ ਚਣਾਈ ਹੋਈ ਹੋਈ। ਫਿਰ ਲਓ ਭਾਈ, ਟਾਈਮ ਹੋ ਗਿਆ ਸੱਤ ਵੱਜ ਕੇ ਚਾਲੀ ਮਿੰਟ ਤੇ ਆਪਾਂ ਰਾਜਸਥਾਨ ਲੰਘ ਗਏ, ਹੁਣ ਮੱਧ ਪ੍ਰਦੇਸ਼ ਐਂਟਰ ਕਰ ਗਏ। ਮੱਧ ਪ੍ਰਦੇਸ਼ 'ਚ ਬਸ ਕਹਿ ਕੇ ਜੇ ਲੰਘ ਜਾਣੀ ਆ, ਕਹਿ ਕੇ ਜੇ ਲੰਘ ਜਾਣੀ ਆ ਆਪਣੀ ਟ੍ਰੇਨ ਮੱਧ ਪ੍ਰਦੇਸ਼ 'ਚੋਂ। ਰੁਕਣੀ ਤਾਂ ਕਿਤੇ ਹੈ ਨਹੀਂ ਮੱਧ ਪ੍ਰਦੇਸ਼ 'ਚ। ਤੇ ਚਲੋ ਅੱਗੇ ਜਾ ਕੇ ਦਿਖਾਉਂਦੇ ਆ ਹੁਣ ਤੁਹਾਨੂੰ ਬਾਹਰ। ਹੁਣ ਤੁਹਾਨੂੰ ਦੀਣਾ ਨਹੀਂ, ਹਨੇਰਾ ਹੋ ਗਿਆ, ਫਿਰ ਵੀ ਦੇਖ ਲਓ ਲੈ ਹਨੇਰਾ ਹੋ ਗਿਆ ਭਾਈ ਬਾਹਰ। ਤੇ ਚਲੋ ਮਿਲਦੇ ਆ ਹੁਣ ਤੁਹਾਨੂੰ ਅੱਗੇ ਜਾ ਕੇ। ਭਾਈ ਆਹ ਜਿਹੜੀ ਆਪਾਂ ਟਿਕਟ ਲਈ ਆ, ਇਹ 'ਚ ਆਹ ਮਿਲ ਗਿਆ ਆਪਾਂ ਨੂੰ, ਇਹ 'ਚ ਦੋ ਚਾਦਰਾਂ ਨੇ ਤੇ ਇੱਕ ਛੋਟਾ ਤੌਲੀਆ, ਪੂਰਾ ਸ਼ੁੱਧ ਕਰਕੇ ਧੋਤਾ ਗਿਆ ਇਹ। ਆਹ ਦੇਖੋ, ਹਾਂ ਹਾਂ ਦੇ ਇਸ ਪੈਕਟ ਮੇਂ ਦੋ ਚਾਦਰ ਇੱਕ ਛੋਟਾ ਤੌਲੀਆ ਹੈ, ਸ਼ੁੱਧ ਕਰਕੇ ਧੋਤਾ ਗਿਆ, ਪੂਰੀ ਪੈਕਿੰਗ ਵਧੀਆ ਕੀਤੀ ਹੋਈ ਆ।
ਤੌਲੀਆ ਵੀ ਆ। ਹਾਂ ਹਾਂ,
ਤੇ ਇਹ ਆਪਾਂ ਨੂੰ ਦੋ ਮਿਲੇ ਨੇ, ਇੱਕ ਉੱਤੇ ਆਪਾਂ ਰੱਖਤਾ, ਇੱਕ ਥੱਲੜੀ ਸ਼ੀਟ ਲਈ। ਤੇ ਫੇਰ ਦਿਖਾਉਂਦੇ ਆ ਤੁਹਾਨੂੰ, ਕੁਆਲਿਟੀ ਤਾਂ ਵਧੀਆ ਇਹਦੀ। ਤੇ ਲਓ ਜੀ, ਹੁਣ ਆਪਾਂ ਖਾਣ ਲੱਗਿਆ ਰਾਤ ਦੀ ਰੋਟੀ। ਰੋਟੀ ਆਪਾਂ ਘਰੋਂ ਲੈ ਆਏ ਸੀ ਨਾਲ, ਕੁਛ ਆਪਾਂ ਦੁਪਹਿਰੇ ਖਾ ਲਈ ਤੀ ਤੇ ਹੈਗੀ ਜੀ ਰੋਟੀ ਆਪਣੇ ਕੋਲ ਹੋਰ ਵਧੀਆ ਪਈ ਆ, ਤੇ ਹੁਣ ਖਾਂਦੇ ਆ। ਤੇ ਮਿਲਦੇ ਆ ਹੁਣ ਤੁਹਾਨੂੰ ਅੱਗੇ ਜਾ ਕੇ। ਹੁਣ ਰੋਟੀ ਖਾ ਕੇ ਦੋ ਤਿੰਨ ਘੰਟੇ ਅਸੀਂ ਕਰਾਂਗੇ ਰੈਸਟ ਤੇ ਫਿਰ ਮਿਲਦੇ ਆ। ਲਓ ਭਾਈ, ਆਪਣਾ ਬੈੱਡ ਹੋ ਗਿਆ ਤਿਆਰ।
ਬਾਕੀ ਉੱਪਰ ਲੈਣ ਨੂੰ ਆਪਾਂ ਨੂੰ ਕੰਬਲ ਮਿਲਿਆ।
ਆਹ ਦੇਖੋ ਇੱਕ ਉੱਤੇ
ਹਾਂ, ਕੰਬਲ ਆਰਤੀ ਥੱਲੇ ਰੱਖ ਲਿਆ ਨਾ।
ਆਹ ਮਿਲਿਆ ਸਰਾਣਾ, ਇਹ 'ਚ ਆਹ ਦੋ ਚਾਦਰਾਂ ਤੇ ਆਹ ਤੌਲੀਆ ਮਿਲਿਆ, ਕੰਬਲ ਆ ਪਿਆ।
ਕੰਬਲ ਵੀ ਦਿਖਾ ਦਿਓ ਕਾਲਾ ਜਿਹਾ।
ਆਹ ਕੰਬਲ ਆਹ ਕੰਬਲ
ਆਹ ਕੰਬਲ ਮਿਲਿਆ ਨਾਲ, ਕੰਬਲ ਅਸੀਂ ਲਾ ਲਿਆ ਥੱਲੇ।
ਆਹ ਆਪਣਾ ਹੋ ਗਿਆ ਉੱਪਰਲਾ ਬੈੱਡ ਰੈਡੀ, ਆਹ ਉੱਪਰਲਾ, ਆਹ ਥੱਲੇ ਵਾਲਾ।
ਤੇ ਆਹ ਥੱਲੇ ਵਾਲਾ, ਉਹ ਥੱਲੜ ਦੇ ਨਾਲ ਵੀ ਲਾਈਟ ਨਾਲ ਪਲੱਗ, ਉੱਪਰ ਵੀ ਆਹ ਪਲੱਗ ਨਾਲ ਤੇ ਉਹ ਲਾਈਟ।
ਹਾਂ।
ਹੁਣ ਆਪਾਂ ਲੱਗੇ ਆ ਸੌਣ, ਪਰਦੇ ਕਰਕੇ ਬੰਦ। ਚਲੋ ਜੀ, ਫੇਰ ਮਿਲਦੇ ਆ ਹੁਣ। ਤੇ ਲਓ ਜੀ, ਬਿਸਤਰੇ ਵਿਛਾ ਲਏ ਤੇ ਹੁਣ ਆਪਾਂ ਲੱਗੇ ਆ ਸੌਣ। ਕੰਫਰਟ ਆ ਪੂਰਾ, ਚਾਦਰਾਂ, ਸਰਾਣਾ, ਤੌਲੀਆ ਸਭ ਕੁਝ ਮਿਲਿਆ, ਨਾਲ ਪਲੱਗ ਵੀ ਲੱਗਿਆ ਹੋਇਆ, ਉੱਪਰ ਲਾਈਟ ਵੀ ਲੱਗੀ ਹੋਈ ਆ। ਤੇ ਜਦ ਗੇਟ ਖੁੱਲ੍ਹਦਾ ਜਦ ਹਲਕੀ ਆਵਾਜ਼ ਆਉਂਦੀ ਆ, ਨਹੀਂ ਆਵਾਜ਼ ਵੀ ਨਹੀਂ ਐਡੀ ਆ ਰਹੀ। ਏਸੀ ਚੱਲ ਰਿਹਾ, ਕੰਬਲ ਵੀ ਨਾਲ ਮਿਲੇ ਨੇ। ਤੇ ਹੁਣ ਆਪਾਂ ਲੱਗੇ ਹਾਂ ਸੌਣ। ਆਪਾਂ ਹੁਣ ਉੱਠਾਂਗੇ ਬਾਰਾਂ ਇੱਕ ਵਜੇ, ਕਿਉਂਕਿ ਦੋ ਕੁ ਵਜੇ ਆਪਾਂ ਉਤਰਨਾ। ਤੇ ਚਲੋ ਹੁਣ ਮਿਲਦੇ ਆ ਤੁਹਾਨੂੰ ਉੱਠ ਕੇ ਫਿਰ। ਲਓ ਜੀ, ਸਵੇਰ ਦੇ ਪੂਰੇ ਤਿੰਨ ਵਜੇ ਆਪਾਂ ਸੂਰਤ ਪਹੁੰਚ ਗਏ ਤੇ ਬਹੁਤ ਵਧੀਆ ਆਪਣੀ ਜਰਨੀ ਰਹੀ, ਕੰਫਰਟ ਵੀ ਬਹੁਤ ਸੀ ਟ੍ਰੇਨ 'ਚ। ਤੇ ਪਹੁੰਚ ਗਏ ਆਪਾਂ ਪੂਰੇ ਤਿੰਨ ਵਜੇ। ਤੇ ਹੁਣ ਦੇਖਦੇ ਹਾਂ ਆਪਾਂ ਇੱਥੇ ਪਹਿਲਾਂ ਚਾਹ ਵਗੈਰਾ ਪੀਂਦੇ ਹਾਂ, ਫਿਰ ਜਾਂਦੇ ਹਾਂ ਕਿਸੇ ਪਾਸੇ ਨੂੰ ਤੇ ਦੱਸਦੇ ਹਾਂ ਤੁਹਾਨੂੰ ਆਪਾਂ ਕੀ ਕਰਨਾ ਆ ਉਰੇ। ਤੇ ਚਲੋ ਮਿਲਦੇ ਹਾਂ। ਆਹ ਸੂਰਤ ਦਾ ਸਟੇਸ਼ਨ ਸਾਰਾ ਦੇਖ ਸਕਦੇ ਹੋ ਤੁਸੀਂ, ਸੂਰਤ ਵਾਲਾ ਜੰਕਸ਼ਨ।